BC ਤੇ ਫੈਡਰਲ ਸਰਕਾਰਾਂ ਨੇ ਘੱਟ ਤੇ ਮੱਧ ਆਮਦਨੀ ਵਾਲੇ ਪਰਿਵਾਰਾਂ ਤੇ ਧਿਆਨ ਕੇਂਦਰਿਤ ਕਰਦੇ ਹੋਏ ਘਰੇਲੂ ਹੀਟਿੰਗ ਤੇ ਕੂਲਿੰਗ ਪ੍ਰਣਾਲੀਆਂ ਨੂੰ ਵਧੇਰੇ ਮੌਸਮ ਅਨੁਕੂਲ ਵਿਕਲਪਾਂ ਵਿੱਚ ਬਦਲਣ ਲਈ ਛੋਟਾਂ ਦਾ ਵਿਸਥਾਰ ਕਰਨ ਲਈ ਲਗਭਗ $254 ਮਿਲੀਅਨ ਵੱਖਰੇ ਰੱਖੇ ਨੇ। ਐਨਵਾਇਰਮੈਂਟ ਕੈਨੇਡਾ ਮੁਤਾਬਕ ਆਟਵਾ 103.7 ਮਿਲੀਅਨ ਤੱਕ ਜਿਹੜਾ ਹੈ ਉਹ ਪ੍ਰਦਾਨ ਕਰ ਰਿਹਾ ਹੈ, ਜਦੋਂ ਪ੍ਰੋਵਿੰਸ ਅਪਗ੍ਰੇਡ ਦੇ ਲਈ ਯੋਗ ਪਰਿਵਾਰਾਂ ਦੀ ਗਿਣਤੀ ਨੂੰ ਵਧਾਉਣ ਲਈ $151 ਮਿਲੀਅਨ ਤੱਕ ਦਾ ਵਾਧਾ ਕਰ ਰਿਹਾ ਹੈ। ਉੱਤਰੀ BC ਵਿੱਚ ਰਹਿਣ ਵਾਲੇ ਲੋਕ ਵਾਧੂ $3000 ਤੱਕ ਪਹੁੰਚ ਕਰਨ ਦੇ ਯੋਗ ਹੋ ਸਕਦੇ ਨੇ ਤੇ ਜਿਨ੍ਹਾਂ ਘਰਾਂ ਨੂੰ ਬਿਜਲੀ ਦੇ ਅਪਗ੍ਰੇਡ ਦੀ ਲੋੜ ਹੁੰਦੀ ਹੈ, ਉਹ $5000 ਤੱਕ ਦੀ ਛੋਟ ਲਈ ਯੋਗ ਹੋ ਸਕਦੇ ਨੇ, ਭਾਵ ਕਿ ਸਭ ਤੋਂ ਵੱਧ ਸੰਭਾਵੀ ਛੋਟ $24,000 ਹੈ। BC ਤੇ ਫੈਡਰਲ ਸਰਕਾਰਾਂ ਨੇ ਘੱਟ ਤੇ ਮੱਧਮ ਆਮਦਨੀ ਵਾਲੇ ਪਰਿਵਾਰਾਂ ਤੇ ਧਿਆਨ ਕੇਂਦਰਿਤ ਕਰਦੇ ਹੋਏ ਘਰੇਲੂ ਹੀਟਿੰਗ ਤੇ ਕੂਲਿੰਗ ਪ੍ਰਣਾਲੀਆਂ ਨੂੰ ਵਧੇਰੇ ਮੌਸਮ ਅਨੁਕੂਲ ਵਿਕਲਪਾਂ ਵਿੱਚ ਬਦਲਣ ਲਈ ਛੋਟਾਂ ਦਾ ਵਿਸਥਾਰ ਕਰਨ ਲਈ ਲਗਭਗ $254 ਮਿਲੀਅਨ ਵੱਖਰੇ ਰੱਖੇ ਨੇ। ਐਨਵਾਇਰਮੈਂਟ ਕੈਨੇਡਾ ਤੇ BC ਦੇ ਊਰਜਾ ਮੰਤਰਾਲੇ ਦੇ ਮੁਤਾਬਕ ਆਟਵਾ $103.7 ਮਿਲੀਅਨ ਤੱਕ ਪ੍ਰਦਾਨ ਕਰ ਰਿਹਾ ਹੈ, ਜਦੋਂ ਪ੍ਰੋਵਿੰਸ ਅਪਗ੍ਰੇਡ ਲਈ ਯੋਜਨਾ ਪਰਿਵਾਰਾਂ ਦੀ ਗਿਣਤੀ ਨੂੰ ਵਧਾਉਣ ਲਈ $151 ਮਿਲੀਅਨ ਤੱਕ ਦਾ ਵਾਧਾ ਕਰ ਰਿਹਾ ਹੈ। BC ਦੇ ਊਰਜਾ ਮੰਤਰੀ ਨੇ ਕਿਹਾ ਹੈ ਕਿ ਅਸੀਂ ਨਵੇਂ ਹੀਟ ਪੰਪ ਲਈ ਜ਼ਿਆਦਾਤਰ ਛੋਟ ਦੀ ਰਕਮ ਨੂੰ 9500 ਤੋਂ ਵਧਾ ਕੇ $16,000 ਕਰ ਰਹੇ ਹਾਂ। ਅਸੀਂ ਉਹਨਾਂ ਪੂਰੇ ਬਿਲਡਿੰਗ ਪ੍ਰੋਗਰਾਮਾਂ ਲਈ ਇੱਕ ਵੱਖਰਾ ਪ੍ਰੋਗਰਾਮ ਪੇਸ਼ ਕਰਦੇ ਹਾਂ ਤੇ ਸਟ੍ਰੈਟਾ ਕਾਉਂਸਲਾਂ ਨੂੰ ਇਹ ਦੇਖਣ ਲਈ ਉਸ ਪ੍ਰੋਗਰਾਮ ਤੱਕ ਪਹੁੰਚਣ ਦੀ ਸਿਫਾਰਿਸ਼ ਕਰਦੇ ਹਾਂ ਕਿ ਉਹਨਾਂ ਲਈ ਉਪਲਬਧ ਕੀ ਹੈ। ਔਸਬੋਰਨ ਦਾ ਕਹਿਣਾ ਹੈ ਕਿ ਅਰਜ਼ੀ ਦੇਣ ਤੋਂ ਪਹਿਲਾਂ ਤੁਹਾਨੂੰ ਹੁਣ ਮੁਲਾਂਕਣ ਕਰਾਉਣ ਦੀ ਲੋੜ ਨਹੀਂ ਹੈ। BC ਦੇ ਲੋਕਾਂ ਨੂੰ ਪਹਿਲਾਂ ਭੁਗਤਾਨ ਨਹੀਂ ਕਰਨਾ ਪੈਂਦਾ ਤੇ ਫਿਰ ਮੇਲ ਵਿੱਚ ਰੀਬੇਟ ਚੈੱਕ ਪ੍ਰਾਪਤ ਕਰਨ ਲਈ ਹਫ਼ਤਿਆਂ ਜਾਂ ਮਹੀਨਿਆਂ ਤੱਕ ਦਾ ਇੰਤਜ਼ਾਰ ਨਹੀਂ ਕਰਨਾ ਪੈਂਦਾ। ਇਸ ਦੀ ਬਜਾਏ ਭਾਗੀਦਾਰ ਆਪਣੀ ਆਮਦਨ ਤੇ ਘਰ ਦੀ ਯੋਗਤਾ ਦੀ ਪੁਸ਼ਟੀ ਕਰਨ ਲਈ ਪ੍ਰੋਗਰਾਮ ਲਈ ਪ੍ਰੀ ਰਜਿਸਟਰਡ ਕਰਦੇ ਨੇ। ਸਰਕਾਰ ਦਾ ਕਹਿਣਾ ਹੈ ਕਿ ਆਮਦਨ ਯੋਗ ਐਪਲੀਕੈਂਟ ਇਸ ਸਮੇਂ ਤੇਲ ਨਾਲ ਗਰਮ ਕੀਤੇ ਘਰਾਂ ਵਿੱਚ ਉੱਚ ਕੁਆਲਿਟੀ ਵਾਲੇ ਹੀਟ ਪੰਪ ਤੇ ਜਾਣ ਲਈ $16,000 ਤੱਕ ਪ੍ਰਾਪਤ ਕਰ ਸਕਦੇ ਨੇ ਤੇ ਫੈਡਰਲ ਸਰਕਾਰ ਦੇ ਨਵੀਂ ਸਹਾਇਤਾ ਦਾ ਮਤਲਬ ਹੈ ਕਿ ਕੁਦਰਤ ਗੈਸ ਤੇ ਪ੍ਰੋਪੇਨ ਨਾਲ ਗਰਮ ਕੀਤੇ ਘਰ ਵੀ ਯੋਗ ਹੋ ਸਕਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।